ਗੱਲ ਅੰਮ੍ਰਿਤਸਰ ਤੋਂ ਅੱਜ ਫੇਰ ਇੱਕ ਵਾਰ ਸਰਬਜੀਤ ਸਿੰਘ ਐਸਐਚਓ ਔਰ ਨਾਲ ਬਾਜਵਾ ਸਾਹਿਬ, ਜਿਹੜੇ ਕਿ ਐਕਸਾਈਜ਼ ਦੇ ਇੰਸਪੈਕਟਰ, ਉਹਨਾਂ ਨੇ ਅੱਜ ਭਾਰੀ ਗਿਣਤੀ ਦੇ ਵਿੱਚ ਸ਼ਰਾਬ ਫੜੀ ਗਈ ਆ। ਉਹਨਾਂ ਦੇ ਨਾਲ ਅੱਜ ਅਸੀਂ ਗੱਲਬਾਤ ਕਰਨ ਆਏ ਆ ਕਿ ਅੱਜ ਜਿਹੜੀ ਕਿ ਸ਼ਰਾਬ ਕਿੰਨੀ ਕੁ ਫੜੀ ਗਈ ਔਰ ਇਹ ਵੀ ਥਾਣੇ ਦੇ ਨੱਕ ਦੇ ਥੱਲੇ ਕੰਮ ਹੋ ਰਿਹਾ ਸੀ, ਜੋ ਕਿ ਸਰਬਜੀਤ ਭਾਜੀ ਨੇ ਇੱਕਦਮ ਪਤਾ ਲੱਗਾ ਔਰ ਬਾਜਵਾ ਸਾਹਿਬ ਨੇ ਇੱਕਦਮ ਹੜਕ ਹੜਕ ਹੜਕੰਪ ਮਚਾਏ ਤੇ ਇਹਨਾਂ ਨੇ ਇੱਕਦਮ ਛਾਪਾਮਾਰੀ ਕੀਤੀ ਔਰ ਉਸ ਦੇ ਵਿੱਚ ਕਿੰਨੀ ਸ਼ਰਾਬ ਫੜੀ ਜਾਂਦੀ ਆ, ਕਿੰਨੇ ਬੰਦੇ ਫੜੇ ਜਾਂਦੇ ਆ, ਉਹ ਇਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ। ਹਾਂਜੀ ਸਰਬਜੀਤ ਭਾਜੀ, ਜਿਹੜੀ ਅੱਜ ਜਿਹੜੀ ਸ਼ਰਾਬ ਆ, ਇਹ ਕਿਸ ਬੰਦੇ ਦੀ ਸੀ ਔਰ ਕਿੰਨੀ ਸ਼ਰਾਬ ਫੜੀ ਗਈ ਆ?
ਇਹ ਬੂਟਾ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਗਲੀ ਨੰਬਰ ਇੱਕ ਰਜਿੰਦਰ ਨਗਰ, ਜਿੱਥੇ ਸਾਡੇ ਇੰਡਸਟਰੀ ਦੇ ਬੈਕ ਸਾਈਡ ਤੇ ਰਜਿੰਦਰ ਨਗਰ ਆ, ਉਹਦੀ ਇਨਫੋਰਮੇਸ਼ਨ ਸਾਡੇ ਰਵਿੰਦਰ ਸਿੰਘ ਬਾਜਵਾ ਜੀ ਐਕਸਾਈਜ਼ ਇੰਸਪੈਕਟਰ ਨਾਲ ਸਾਡੀ police party Barjinder Singh A S I information ਆਈ ਸੀ, ਤੁਰੰਤ ਐਕਸ਼ਨ ਕਰਕੇ ਜਿਹੜੀ ਇਹ ਸ਼ਰਾਬ ਹੈ ਕਬਜ਼ੇ 'ਚ ਲਈ ਹੈ। ਇਹ ਕੋਈ ਤਕਰੀਬਨ ਤਿੰਨ ਪੇਟੀਆਂ ਸ਼ਰਾਬ ਆ, ਕੋਈ ਡਰੱਗ ਮਨੀ ਆ ਪੰਦਰਾਂ ਸੌ ਸੱਤਰ ਰੁਪਏ ਤੇ ਇੱਕ ਮੋਬਾਈਲ ਆ। ਇਹਨਾਂ
ਹੋਰ ਹੋਰ ਵੀ ਕੁਝ ਇਹਨਾਂ ਦੇ ਕੋਈ ਕੋਈ ਅਹ, ਜਿਸ ਤਰ੍ਹਾਂ ਡਰੱਗ, ਹੋਰ ਕੋਈ ਸਮੈਕ ਵਗੈਰਾ ਜਾਂ ਇੱਦਾਂ ਦੇ ਕੋਈ ਪੁੜੀ ਵਗੈਰਾ ਕੋਈ ਬਰਾਮਦ ਹੋਈ?
ਨਹੀਂ ਜੀ ਨਹੀਂ, ਇਹ ਬੰਦਾ ਵੇਚ ਰਿਹਾ ਸੀਗਾ, ਵੇਚ ਕੇ ਉਹ ਸ਼ਰਾਬ ਤੇ ਜਿਹੜਾ ਅੰਗਰੇਜ਼ੀ ਸ਼ਰਾਬ ਹੈ ਆਪਣੇ ਅਫਸਰ ਚੁਆਇਸ ਜਿਹੜਾ ਇਹਦਾ ਮਾਰਕਾ ਆ, ਉਹ ਵੀ ਅਸੀਂ ਚੈੱਕ ਕਰਾ ਰਹੇ ਹਾਂ ਕਿ ਜਿਹੜੀ ਇਹ ਸ਼ਰਾਬ ਆ ਇਹਨੂੰ ਮਤਲਬ ਇਹ ਬ੍ਰਾਂਡ ਦੇ ਵਿੱਚ ਤਬਦੀਲ ਕੀਤਾ ਗਿਆ ਆ ਜਾਂ ਇਹ ਸ਼ਰਾਬ ਜਿਹੜੀ ਆ ਇਹ ਕਿਸੇ ਹੋਰ ਠੇਕੇਦਾਰ ਵੱਲੋਂ ਜਿਹੜੀ ਆ ਉਹ ਇੱਧਰ ਵੇ ਵੇਚਣ ਵਾਸਤੇ ਜਿਹੜੀ ਹੈ।
ਤੇ ਕਿੰਨਾ ਕੁ ਟਾਈਮ ਹੋਇਆ ਸੀ ਇਹਨਾਂ ਨੂੰ ਕੰਮ ਕਰਦਿਆਂ ਇਹਨਾਂ ਦਾ ਜਿਹੜਾ?
ਦੇਖੋ ਜੀ, ਇਹਦੇ ਤੇ ਦੋ ਪਰਚੇ ਮੈਂ ਪਹਿਲਾਂ ਦਿੱਤੇ, ਇੱਕ ਇਕੱਤੀ ਤਿੰਨ ਨੂੰ ਮੁਕੱਦਮਾ ਨੰਬਰ ਸਾਡੇ ਕੋਲ ਦਰਜ ਹੋਇਆ ਆ ਇਹਦੇ ਤੇ ਛੱਤੀ ਨੰਬਰ, ਇੱਕ ਬੱਤੀ ਨੰਬਰ ਮੁਕੱਦਮਾ ਦਰਜ ਸਤਾਰਾਂ ਤਿੰਨ ਨੂੰ ਜੇਲ੍ਹ ਭੇਜਿਆ ਜਾਂਦਾ ਆ, ਦੁਬਾਰਾ ਫਿਰ ਜ਼ਮਾਨਤ ਹੋ ਜਾਂਦੀ ਐਕਸਾਈਜ਼ ਦੇ ਵਿੱਚ। ਜਦੋਂ ਜ਼ਮਾਨਤ ਹੁੰਦੀ ਆ ਦੁਬਾ- ਦੁਬਾਰਾ ਆਣ ਕੇ ਫਿਰ ਇਹਨਾਂ ਦਾ ਪੇਸ਼ੇ ਜ- ਮਤਲਬ ਪੇਸ਼ਾਵਰ ਜੁਰਮ ਕਰਨ ਵਾਲੇ ਦੋਸ਼ੀ ਨੇ ਔਰ ਇਹਨਾਂ ਤੇ ਜਿਹੜੀ ਸਖਤੀ ਕੀਤੀ ਜਾ ਰਹੀ ਹੈ। ਚੋਣ ਜਾਬਤਾ ਲੱਗਾ ਆ, ਐਕਸਾਈਜ਼ ਤੇ ਪੁਲਿਸ ਜਿਹੜੀ ਆ ਪੂਰਾ ਸੰਘਰਸ਼ ਕਰ ਰਹੀ ਆ। ਇਲਾਕੇ ਦੇ ਵਿੱਚ ਇੱਕ ਬੋਤਲ ਵੀ ਸ਼ਰਾਬ ਦੀ ਜਿਹੜੀ ਆ ਉਹ ਨਹੀਂ ਨਹੀਂ ਵਿਕਣੀ।
ਮਿਹਰਬਾਨੀ ਸਰ, thank you sir. ਆਪਣਾ ਨਾਮ ਤੇ ਕਿੰਨੀ ਕੁ ਸ਼ਰਾਬ ਔਰ ਕਿੰਨੀ ਕੁ ਜਗ੍ਹਾ ਤੇ, ਜਿਹੜਾ ਕਿ ਚੋਣ ਜਾਬਤਾ ਵੀ ਲੱਗਾ ਹੋਇਆ ਵਾ, ਤੁਸੀਂ ਕਿੰਨੀਆਂ ਕੁ ਜਗ੍ਹਾ ਤੇ ਇਸ ਤਰ੍ਹਾਂ ਜਾ ਕੇ ਜਿਹੜੀ ਪੁਲਿਸ ਦੀ ਮਦਦ ਲੈ ਕੇ ਸ਼ਰਾਬ ਫੜੀ?
ਮੇਰਾ ਨਾਮ ਮਨਜੀਤ ਸਿੰਘ ਆ। ਮੈਂ ਐਕਸਾਈਜ਼ ਇੰਸਪੈਕਟਰ ਅਟਾਰੀ ਸਰਕਲ ਆ ਮੇਰੇ ਕੋਲੇ। ਅਸੀਂ ਤਕਰੀਬਨ ਸਵੇਰ ਤੋਂ ਹੀ ਜਿਹੜਾ ਹੈਗਾ ਅਟਾਰੀ ਸਰਕਲ ਉਹਦੇ ਆਸ-ਪਾਸ ਦੇ ਨਾਲ ਦੇ ਇਲਾਕੇ ਆਪਣੀ ਐਕਸਾਈਜ਼ ਪੁਲਿਸ ਤੇ ਲੋਕਲ ਪੁਲਿਸ ਦੀ ਮਦਦ ਨਾਲ ਜਿਹੜਾ ਸਰਚ ਕਰ ਰਹੇ ਸੀਗੇ ਤੇ ਡਿਊਰਿੰਗ ਸਰਚ ਹੀ ਸਾਨੂੰ ਕੋਈ ਇਨਫਾਰਮਰ ਨੇ ਦੱਸਿਆ ਕਿ ਇੱਥੇ ਮਕਬੂਲਪੁਰਾ ਚੌਂਕ ਵਿੱਚ ਜਿਹੜਾ ਇਹ ਬੰਦਾ ਹੈਗਾ ਇਲੀਗਲ ਤਰੀਕੇ ਦੇ ਨਾਲ ਸ਼ਰਾਬ ਜਿਹੜੀ ਆ ਵੇਚ ਰਿਹਾ।
ਤੇ ਅਸੀਂ ਫਿਰ ਜੁਆਇੰਟਲੀ ਜਿਹੜਾ ਐਕਸਾਈਜ਼ ਪੁਲਿਸ ਤੇ ਐਕਸਾਈਜ਼ ਟੀਮ ਨੇ ਪੁਲਿਸ ਨਾਲ ਰਲ ਕੇ ਜਿਹੜਾ ਹੈਗਾ ਉਹ ਰੇਡ ਕੀਤਾ ਤੇ ਡਿਊਰਿੰਗ ਰੇਡ ਜਿਹੜਾ ਹੈਗਾ ਅਪਰੋਕਸੀਮੇਟਲੀ ਸਾਨੂੰ ਤਿੰਨ ਪੇਟੀਆਂ ਜਿਹੜੀਆਂ ਉਹ ਰਿਕਵਰੀ ਹੋਈ ਆ ਆਫੀਸਰ ਚੁਆਇਸ ਦੀ, ਤੇ ਜਿਹੜਾ ਦੋਸ਼ੀ ਹੈਗਾ ਉਹ ਅ, ਉਸ ਮੌਕੇ ਤੇ ਦੌੜ ਗਿਆ, ਸਾਡੇ ਕਾਬੂ।
ਜਿਹੜਾ ਸਰ ਇਹ ਚੋਣ ਜਾਬਤਾ ਵੀ ਲੱਗਾ ਹੋਇਆ, ਤੁਸੀਂ ਕਿੰਨਾ ਕਿੰਨੀ ਕੁ ਹੁਣ ਜਦੋਂ ਤੋਂ ਚੋਣ ਜਾਬਤਾ ਲੱਗਾ, ਕਿੰਨੀ ਕੁ ਇਸ ਤਰ੍ਹਾਂ ਦੇ ਹੋਰ ਮੁੱਦੇ ਜਿਹੜੀ ਸ਼ਰਾਬ ਫੜੀ ਗਈ ਹੈ?
ਦੇਖੋ, ਅ, ਚੋਣ ਜਾਬਤੇ ਚੋਣ ਜਾਬਤਾ ਵੀ ਲੱਗਾ ਹੋਇਆ, ਉਹਦੇ ਅ, ਆਪਾਂ ਜੁਆਇੰਟਲੀ ਜਿਹੜਾ ਹੈਗਾ ਪੁਲਿਸ ਦੀਆਂ ਟੀਮਾਂ ਬਣੀਆਂ ਹੋਈਆਂ, ਆਪਾਂ ਰੈਗੂਲਰ ਜਿਹੜਾ ਹੈਗਾ ਉਹ ਰੇਡ ਕਰ ਰਹੇ ਹਾਂ। ਕਾਫੀ ਜਗ੍ਹਾ ਤੋਂ ਸਾਨੂੰ ਸਫਲਤਾ ਵੀ ਮਿਲ ਰਹੀ ਆ, ਕਈ ਜਗ੍ਹਾ ਤੋਂ ਰਿਕਵਰੀ ਵੀ ਹੋ ਰਹੀ ਆ। ਬਾਕੀ ਲੋਕਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਜਿਹੜਾ ਚੀ ਇੱਦਾਂ ਦੀ ਇੱਦਾਂ ਦੀ ਜਿਹੜੀ ਤਸਕਰੀ ਆ ਸ਼ਰਾਬ ਦੀ, ਇਨਲੀਗਲ ਤਰੀਕੇ ਨਾਲ ਨਾ ਕੀਤੀ ਜਾਵੇ। ਪੂਰੇ ਜ਼ੋਰ ਦੇ ਨਾਲ, ਸਖਤੀ ਨਾਲ ਐਕਸਾਈਜ਼ ਡਿਪਾਰਟਮੈਂਟ ਤੇ ਲੋਕਲ ਪੁਲਿਸ ਜਿਹੜੀ ਡਿਸਟ੍ਰਿਕਟ ਪੁਲਿਸ ਹੈਗੀ ਆ, ਉਹ ਆਪਣੇ ਤੌਰ ਤੇ ਪੂਰੇ ਐਫਰਟ ਕਰ ਰਹੀ ਆ ਵੀ ਇਸ ਚੀਜ਼ ਤੇ ਕਾਬੂ ਪਾਇਆ ਜਾਵੇ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਹ ਰਿਸਰਚ ਕਰਦੇ ਹੋਏ ਇਸ ਦੇ ਮਗਰ ਹੀ, ਇਸ ਬੰਦੇ ਦੇ ਮਗਰ ਹੀ, ਕਿੰਨਾ ਟਾਈਮ ਹੋ ਚੁੱਕਾ ਤੁਹਾਨੂੰ?
ਸਾਨੂੰ ਤਕਰੀਬਨ ਦੋ ਤਿੰਨ ਦਿਨ ਤੋਂ ਇਨਪੁਟ ਸੀਗਾ ਤੇ ਅਸੀਂ ਰੇਕੀ ਕਰ ਰਹੇ ਸੀ, ਬਟ ਇਹ ਕਾਬੂ ਨਹੀਂ ਆ ਰਿਹਾ। ਹੁਣ ਰੀਸੈਂਟਲੀ ਸਾਨੂੰ ਮ, ਦੋ ਕੁ ਘੰਟੇ ਪਹਿਲਾਂ ਤਕਰੀਬਨ ਪਤਾ ਲੱਗਾ, ਫਿਰ ਅਸੀਂ ਇਹਦੀ ਪ੍ਰੋਪਰ ਰੇਕੀ ਕਰਕੇ ਤੇ ਅਸੀਂ ਜਿਹੜਾ ਹੈਗਾ ਉਹ ਰੇਡ ਕੀਤਾ ਤੇ ਰੇਡ ਦੌਰਾਨ ਸਾਨੂੰ ਇਹ ਰਿਕਵਰੀ ਹੋਈ।
ਕਿੰਨੇ ਕੁ ਨੁਮਾਇੰਦੇ ਸੀ ਇਹਦੇ ਹੋਰ ਜਿਹੜੇ ਕੰਮ ਕਰਦੇ ਹੋ, ਕੋਈ ਕੋਈ ਅਰੈਸਟ ਹੋਇਆ ਹੋਵੇ?
ਨਹੀਂ, ਇਹਦੇ ਬਾਰੇ ਇਨਵੈਸਟੀਗੇਟ ਕਰਾਂਗੇ, ਅਸੀਂ ਵੀ ਕਰਾਂਗੇ। ਐਸਐਚਓ ਸਾਹਿਬ ਨੂੰ ਕਿਹਾ, ਲੋਕਲ ਪੁਲਿਸ ਵੀ ਦੇਖੂਗੀ ਆਪਣੇ ਲੈਵਲ ਤੇ। ਉੱਦਾਂ ਪਹਿਲਾਂ ਐਸਐਚਓ ਸਾਹਿਬ ਕੋਲੋਂ ਮੈਨੂੰ ਪਤਾ ਲੱਗਾ ਵੀ ਪਹਿਲਾਂ ਵੀ ਇਹਦੇ ਤੇ ਰੀਸੈਂਟ ਦੋ ਪਰਚੇ ਹੋਏ ਆ ਇੱਥੇ ਥਾਣੇ।
Thank you sir.
ਸਾਹਿਬ ਨਾਲ ਉਦੋਂ ਸਾਡੀ ਮੀਟਿੰਗ ਹੋਈ ਸੀਗੀ ਜਿਹੜੇ ਤੁਹਾਨੂੰ
ਤੇ ਇਹ ਸਾਡੀ ਡਾਇਰੀ ਹੈ ਜਿਹੜੇ ਆਪਾਂ ਮੁਕੱਦਮੇ ਦਰਜ ਕਰਦੇ ਹਾਂ।
ਇੱਕ ਜਿਹੜੀ ਉਹ ਉਹ ਵੀ ਲਿਸਟ ਆਈ ਸੀ ਨਾ, ਜਿਹੜਾ ਜਿਹੜੇ ਅਕਿਊਜ਼ਡ ਹੈਗੇ ਜਿਹਨਾਂ ਦੇ ਬਾਅਦ ਵਿੱਚ ਉਹਨਾਂ ਨੂੰ ਰਿਕਵਰੀ ਹੋਈ।
ਹਾਂ ਹਾਂ ਹਾਂ, ਫਾਈਲ ਇਹ ਵਾਈਟ ਫਾਈਲ ਕਿੱਥੇ ਮੇਰੀ ਵਾਲੀ ਸਰ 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 ਇਹ ਨਾ ਵਾਈਟ ਫਾਈਲ ਹੈ।
ਇਹ ਡਾਇਰੀ ਆ ਵੀ ਦੇ ਆਹੋ, ਉਹ ਵੀ ਅਸੀਂ ਉਹ ਵੀ ਮਾਰਕ ਕਰ ਰਹੇ ਸੀ ਆਪਣੇ ਅਟਾਰੀ ਸਰਕਲ ਦੇ ਵੀ ਕਿੰਨੇ ਕੁ ਬੰਦੇ ਹੈਗੇ ਜਿਹੜੇ ਜਿਹਨਾਂ ਦੇ ਪਰਚੇ
ਸਾਡੇ ਇੱਕ ਇਹੋ ਬੰਦੇ ਇਹਨਾਂ ਦੇ ਮੁਕੱਦਮੇ ਦਰਜ ਕੀਤੇ। ਇੱਕ ਕੁੜੀ ਹੈਗੀ ਹੈ ਇੱਕ ਕੁੜੀ ਤੇ ਇੱਕ ਸੋਮਾ,
ਹਾਂਜੀ।
ਇੱਕ ਸੋਮਾ।